Of 8th class in Government High School, Alamdipur. Today's my topic is Hind ਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਜੀ। ਆਗਮਨ ਬਾਲ ਗੁਰੂ ਗੋਬਿੰਦ ਰਾਏ ਜੀ, ਮਾਤਾ ਗੁਜਰੀ ਜੀ ਨੂੰ ਮਿਲਣ ਵਧਾਈਆਂ, ਪਟਨੇ 'ਚ ਚੰਨ ਚੜ੍ਹਿਆ। ਸੰਨ 1666 ਈਸਵੀ, ਪੋਹ ਸੁਦੀ ਸੱਤਵੀਂ, ਸੰਮਤ 1723 ਦੀ ਗੱਲ ਹੈ।
ਠੀਕ ਹੈ, ਕਿਹੜਾ ਸੰਨ ਸੀ ਉਦੋਂ ਗੁਰੂ ਗੋਬਿੰਦ ਸਿੰਘ ਜੀ ਦਾ? 1666। ਠੀਕ ਹੈ ਨਾ? ਗੁਰੂ ਗੋਬਿੰਦ ਸਿੰਘ ਦਾ ਜਨਮ ਹੋਇਆ 1666 ਦੇ ਵਿੱਚ।
ਪਟਨਾ ਸ਼ਹਿਰ ਦੇ ਗਗਨ ਵਿੱਚ ਉਸ ਰਾਤ ਚੰਦਰਮਾ ਦਾ ਨੂਰ ਅਤੀ ਅਲੌਕਿਕ ਸੀ, ਜਿਵੇਂ ਕਿਸੇ ਅਗੰਮੀ ਜੋਤ ਨੂਰਾਨੀ ਰੂਹ ਦੇ ਮਨੁੱਖੀ ਜਾਮੇ ਵਿੱਚ ਆਉਣ ਤੇ ਸ੍ਰਿਸ਼ਟੀ ਵੀ ਸਵਾਗਤ ਕਰ ਰਹੀ ਹੋਵੇ। ਉਸ ਰਾਤ ਤਾਰਿਆਂ ਦੀ ਚਮਕ ਵੀ ਕਿਤੇ ਵੱਧ ਰੋਸ਼ਨ ਰੋਸ਼ਨ ਸੀ, ਜਿਵੇਂ ਕਿਸੇ ਪਰਮ ਪੁਰਖ ਨੇ ਧਰਤ ਤੇ ਆਉਣ ਦਾ ਅੰਬਰ ਵੀ ਦੀਪਮਾਲਾ ਕਰਕੇ ਜਸ਼ਨ ਮਨਾ ਰਿਹਾ ਹੋਵੇ। ਸ਼ਹਿਰ ਪਟਨਾ ਦੀ ਉਸ ਸੁਹਾਵਣੀ ਧਰਤ ਤੇ ਮਾਤਾ ਗੁਜਰੀ ਜੀ ਨੂੰ ਬੇਅੰਤ ਵਧਾਈਆਂ ਮਿਲਣ ਲੱਗੀਆਂ, ਜਦੋਂ ਉਹਨਾਂ ਦੀ ਪਵਿੱਤਰ ਗੋਦ ਵਿੱਚ ਬਾਲ ਗੋਬਿੰਦ ਰਾਏ ਦਾ ਆਗਮਨ ਹੋਇਆ, ਜੋ ਬਾਅਦ ਵਿੱਚ ਦਸ਼ਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਣ ਕੇ ਸੁਭਾਈਮਾਨ ਹੋਏ। ਬਾਲ ਗੁਰੂ ਗੋਬਿੰਦ ਰਾਏ ਜੀ ਦਾ ਪਟਨਾ ਨਗਰ ਵਿਖੇ ਜਿਸ ਵੇਲੇ ਆਗਮਨ ਹੋਇਆ, ਉਸ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੂਰ ਪੂਰਬੀ ਭਾਰਤ ਵਿੱਚ ਰਾਜਾ ਰਾਮ ਸਿੰਘ ਦੇ ਨਾਲ ਅਸਾਮ ਵੱਲ ਪ੍ਰਚਾਰ ਯਾਤਰਾ ਕਰ ਰਹੇ ਸਨ।
ਹਾਂਜੀ, ਇੱਕ ਤਾਂ ਆਪਾਂ ਇਹਦੇ ਤੋਂ ਇਹ ਪਤਾ ਲੱਗ ਰਿਹਾ ਵੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਹੋਏ ਸੀ ਤਾਂ ਉਹਨਾਂ ਦਾ ਨਾਮ ਕੀ ਸੀ? ਗੋਬਿੰਦ ਰਾਏ ਸੀ। ਠੀਕ ਹੈ ਨਾ? ਜਿਹੜਾ ਸਿੰਘ ਲੱਗਣਾ ਸ਼ੁਰੂ ਹੋਇਆ, ਉਹ ਜਦੋਂ ਵਿਸਾਖੀ ਮਨਾਈ ਸੀ ਗੁਰੂ ਗੋਬਿੰਦ ਸਿੰਘ ਜੀ ਨੇ, ਅੰਮ੍ਰਿਤ ਛਕਾਇਆ ਸੀ, ਉਦੋਂ ਬਾਅਦ ਸਿੰਘ ਨਾਂ ਜੁੜਿਆ ਸਾਰੇ ਗੁਰੂਆਂ ਨਾਲ। ਬਾਕੀ ਸਾਰੇ ਗੁਰੂਆਂ ਦੇ ਨਾਲ ਕਿਸੇ ਨਾਲ ਸਿੰਘ ਨਹੀਂ ਲੱਗਦਾ ਸੀ। ਜਿਵੇਂ ਆਪਾਂ ਕਈ ਵਾਰੀ ਕਹਿ ਦਿੰਦੇ ਹਾਂ ਗੁਰੂ ਹਰਗੋਬਿੰਦ ਸਿੰਘ ਜੀ, ਗੁਰੂ ਹਰਗੋਬਿੰਦ ਸਿੰਘ ਜੀ।
ਠੀਕ ਹੈ।
ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ।
2 ਮਿੰਟ ਦੀ
ਛੇਵੇਂ ਗੁਰੂ ਜਿਹੜੇ ਆਪਣੇ। ਗੁਰੂ ਗੋਬਿੰਦ ਸਿੰਘ ਜੀ ਤੋਂ ਬਾਅਦ, ਪਹਿਲਾਂ ਜਨਮ ਵੇਲੇ ਗੁਰੂ ਗੋਬਿੰਦ ਰਾਏ ਸੀ, ਨਾਂ ਉਹਨਾਂ ਦਾ ਗੋਬਿੰਦ ਰਾਏ ਸੀ। ਫਿਰ ਜਦੋਂ ਵਿਸਾਖੀ ਵੇਲੇ ਅੰਮ੍ਰਿਤ ਛਕਾ ਕੇ ਉਹਨਾਂ ਨੇ ਆਪਦਾ ਨਾਂ ਅੱਗੇ ਸਿੰਘ ਲਾਇਆ ਸੀ। ਠੀਕ ਹੈ ਨਾ? ਇਹ ਯਾਦ ਰੱਖਣਾ। ਪਟਨਾ 'ਚ ਜਨਮ ਹੋਇਆ, 1666 'ਚ ਜਨਮ ਹੋਇਆ ਤੇ ਗੁਰੂ ਤੇਗ ਬਹਾਦਰ ਜੀ ਉਦੋਂ ਕਿੱਥੇ ਸੀ, ਉਹ ਵੀ ਦੱਸਿਆ ਵਿੱਚ। ਠੀਕ ਹੈ ਨਾ? ਚਲੋ।
ਨੌਵੇਂ ਪਾਤਸ਼ਾਹ ਦੇ ਪਟਨਾ ਤੋਂ ਦੂਰ ਹੋਣ ਕਾਰਨ ਮਾਤਾ ਗੁਜਰੀ ਜੀ ਅਤੇ ਬਾਲ ਗੋਬਿੰਦ ਰਾਏ ਜੀ ਦੀ ਦੇਖਭਾਲ ਲਈ ਮਾਮਾ ਜੀ ਕਿਰਪਾਲ ਚੰਦ ਜੀ ਅਤੇ ਦਾਦਾ ਜੀ ਮਾਤਾ ਨਾਨਕੀ ਜੀ ਸੇਵਾ ਨਿਭਾ ਰਹੇ ਸਨ। ਪੂਰਬ ਦੇ ਸਿੱਖਾਂ ਤੋਂ ਜਦੋਂ ਗੁਰੂ ਤੇਗ ਬਹਾਦਰ ਜੀ ਨੂੰ ਖੁਸ਼ਖਬਰੀ ਮਿਲੀ।